ਸਤਿ ਸ਼੍ਰੀ ਅਕਾਲ ਜੀ, ਮੈਂ harjotsinghbains। ਸਾਡੇ ਸਾਰੇ ਸਾਥੀਆਂ ਵੱਲੋਂ ਅੱਜ ਆਪਰੇਸ਼ਨ ਰਾਹਤ ਦੇ ਤਹਿਤ ਅ, ਸੈਂਕੜੇ ਸਾਡੇ ਸਾਥੀ ਵੱਖ-ਵੱਖ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ, ਫੌਗਿੰਗ ਮਸ਼ੀਨਾਂ ਲੈ ਕੇ, ਡੀਡੀਟੀ ਲੈ ਕੇ, ਮੈਡੀਕਲ ਕੈਂਪ ਸਾਰਾ ਚੱਲ ਰਿਹਾ। ਤੇ ਇਸੇ ਵਿੱਚ ਜਿਹੜਾ ਹੈ ਅੱਜ ਸਾਰਾ ਮੇਰੇ ਵੱਲੋਂ ਵੀ ਸਾਰੇ ਜਿਹੜੇ ਬੇਲੇ ਹੈ, ਹਰਸਾ ਬੇਲਾ, ਅ, ਪੱਟੀ ਦੁਲਚੀ, ਸ਼ਿਵ ਸਿੰਘ ਬੇਲਾ, ਸੈਂਸੋਵਾਲ, ਅ, ਬੇਲਾ ਰਾਮਗੜ੍ਹ ਤੇ ਹੁਣ ਬੇਲਾ ਧਿਆਨੀ, ਦੋਨੋਂ ਪਿੰਡ ਬੇਲਾ ਦਰਗਾਹੀ ਅਸੀਂ ਇੱਥੇ ਪਹੁੰਚੇ ਹਾਂ ਤੇ ਪਾਣੀ ਘਟ ਰਿਹਾ। ਤੇ ਇਸੇ ਵਿੱਚ ਤੁਹਾਨੂੰ ਜਿਹੜੀ ਵੱਡੀ ਇਹ ਵੀ ਰਾਹਤ ਦੀ ਖਬਰ ਹੋਰ ਹੈ ਕਿ ਅ, ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ। ਹੁਣ ਜਿਹੜਾ ਟੋਟਲ ਨੰਗਲ ਡੈਮ ਤੋਂ ਜਿਹੜਾ ਉਹ ਸੱਠ ਹਜ਼ਾਰ ਕਿਊਸਿਕ, ਜਿਹ ਚੋਂ ਅਠਾਰਾਂ ਹਜ਼ਾਰ ਕਿਊਸਿਕ ਦੋਨੋਂ ਨਹਿਰਾਂ ਦੇ ਵਿੱਚ ਨੌ ਨੌ ਹਜ਼ਾਰ ਤੇ ਬਿਆਲੀ ਹਜ਼ਾਰ ਜਿਹੜਾ ਡਾਊਨਸਟ੍ਰੀਮ ਹੋ ਜਾਊਗਾ। ਹੁਣ ਤੱਕ ਉਹ ਸੰਤਾਲੀ ਹਜ਼ਾਰ ਚੱਲ ਰਿਹਾ ਸੀ ਤੇ ਬਿਆਲੀ ਹਜ਼ਾਰ ਹੋ ਜਾਊਗਾ। ਅ, ਦੇਰ ਰਾਤ ਤੱਕ ਜਿਹੜਾ ਹੈ ਇਹ ਪਾਣੀ ਜਿਹੜਾ ਘਟ ਜਾਊਗਾ ਤੇ ਮੈਨੂੰ ਲ- ਇਸ ਦੇ ਨਾਲ ਜਿਹੜੇ ਸਾਡੇ ਬੇਲਿਆਂ ਦੇ ਅੱਜ ਉੱਥੇ ਚਲੋ ਕਿਤੇ ਕਿਤੇ ਟਰੈਕਟਰ ਜਾਣਾ ਸ਼ੁਰੂ ਹੋ ਗਿਆ ਤੇ ਕੱਲ੍ਹ ਤੱਕ ਮੈਨੂੰ ਉਮੀਦ ਹੈ ਕਿ ਜਿਹੜੀ ਸਾਡੀ ਉਸ ਤੋਂ ਬਾਅਦ ਸਾਡੀ ਅਗਲੀ ਤਰਜੀਹ ਹੋਊਗੀ ਉਹਨਾਂ ਸਾਰੇ ਰਸਤਿਆਂ ਨੂੰ ਆਰਜੀ ਰਸਤੇ ਬਣਾ ਕੇ ਇਹਨਾਂ ਸਾਰੇ ਪਿੰਡਾਂ ਦੀ ਜਿਹੜੀ ਕਨੈਕਟੀਵਿਟੀ ਹੈ ਰਿਸਟੋਰ ਕਰਨ ਦੀ। ਤਾਂ ਕੱਲ੍ਹ ਤੋਂ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਸਾਡੇ ਬੇਲੇ ਦੇ ਪਿੰਡਾਂ ਦੇ ਅਸੀਂ ਕਨੈਕਟੀਵਿਟੀ ਰਿਸਟੋਰ ਕਰ ਦਈਏ। ਤਾਂ ਇਹੀ ਵੱਡੀ ਜਾਣਕਾਰੀ ਹੈ ਕਿ ਇਸ ਵਕਤ ਪੰਜ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਨੰਗ ਅ, ਸਤਲੁਜ ਡਾਊਨਸਟ੍ਰੀਮ ਉਹ ਹੋਰ ਘੱਟ ਹੋ ਰਿਹਾ ਅ, ਹੋ ਜਾਊਗਾ ਤੇ ਰਾਤ ਤੋਂ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਊਗਾ। ਧੰਨਵਾਦ।